ਪੰਜਾਬ ਦੇ ਵਿੱਚ ਜਿਮਨੀ ਚੋਣਾਂ ਹੋਣ ਜਾ ਰਹੀਆਂ ਨੇ। ਲੁਧਿਆਣਾ ਦੀਆਂ ਜਿਮਨੀ ਚੋਣਾਂ ਨੂੰ ਲੈ ਕੇ ਦੱਸ ਦਈਏ ਕਿ ਉੱਥੇ ਹੀ ਭਾਜਪਾ ਦੇ ਵੱਲੋਂ ਜੀਵਨ ਗੁਪਤਾ ਨੂੰ ਸਿਆਸਤ ਦੇ ਅਖਾੜੇ ਦੇ ਵਿੱਚ ਉਤਾਰਿਆ ਗਿਆ ਤੇ ਉੱਥੇ ਹੀ ਆਮ ਆਦਮੀ ਪਾਰਟੀ ਨੂੰ ਲਗਾਤਾਰ ਲਲਕਾਰਦੇ ਹੋਏ ਰਵਨੀਤ ਬਿੱਟੂ ਨਜ਼ਰ ਆ ਰਹੇ ਨੇ। ਤੇ ਉੱਥੇ ਹੀ ਪਹਿਲਾਂ ਦੱਸ ਦਈਏ ਕਿ ਉਮੀਦਵਾਰ ਕਿਹੜੇ-ਕਿਹੜੇ ਨੇ ਤੇ ਗੱਲ ਕਰੀਏ ਤਾਂ ਕਾਂਗਰਸ ਪਾਰਟੀ ਦੇ ਵੱਲੋਂ ਭਾਰਤ ਭੂਸ਼ਣ ਆਸ਼ੂ ਨੇ ਤੇ ਦੂਜੇ ਪਾਸੇ ਬੀਜੇਪੀ ਦੇ ਵੱਲੋਂ ਜੀਵਨ ਗੁਪਤਾ, ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਪਰਉਪਕਾਰ ਸਿੰਘ ਘੁੰਮਣ ਨੂੰ ਜਿਹੜਾ ਕਿ ਉਮੀਦਵਾਰ ਐਲਾਨਿਆ ਤੇ ਆਮ ਆਦਮੀ ਪਾਰਟੀ ਦੇ ਵੱਲੋਂ ਸੰਜੀਵ ਅਰੋੜਾ ਜਿਹੜੇ ਕਿ ਸਿਆਸਤ ਦੇ ਅਖਾੜੇ ਦੇ ਵਿੱਚ ਉਤਰੇ ਹੋਏ ਨੇ। ਲਗਾਤਾਰ ਪੰਜਾਬ ਦੇ ਵਿੱਚ ਲੁਧਿਆਣਾ ਦੀਆਂ ਜਿਮਨੀ ਚੋਣਾਂ ਨੂੰ ਲੈ ਕੇ ਸਿਆਸਤ ਦਾ ਅਖਾੜਾ ਭਖਦਾ ਹੋਇਆ ਨਜ਼ਰ ਆ ਰਿਹਾ, ਇੱਕ ਦੂਜੇ ਉੱਤੇ ਪਲਟਵਾਰ ਕੀਤੇ ਜਾ ਰਹੇ ਨੇ ਤੇ ਹੁਣ ਰਵਨੀਤ ਬਿੱਟੂ ਨੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਉੱਤੇ ਵੀ ਪਲਟਵਾਰ ਕੀਤਾ ਹੈ ਤੇ ਉੱਥੇ ਹੀ ਸੰਜੀਵ ਅਰੋੜਾ ਨੂੰ ਲੈ ਕੇ ਵੀ ਕੁਝ ਉਹਨਾਂ ਦੇ ਵੱਲੋਂ ਵੱਡੇ ਖੁਲਾਸੇ ਕੀਤੇ ਗਏ ਨੇ। ਹੋਰ ਕੀ ਕੁਝ ਕਹਿਣਾ ਹੈ, ਆਓ ਤੁਹਾਨੂੰ ਸੁਣਾਉਂਦੇ ਹਾਂ।
ਬੀਜੇਪੀ ਨੂੰ ਪੰਤਾਲੀ ਹਜ਼ਾਰ ਪੰਜ ਸੌ, ਇਹਨਾਂ ਨੂੰ ਕੁੱਲ ਬਾਈ ਹਜ਼ਾਰ ਵੋਟ ਪਈ ਸੀ ਆਮ ਆਦਮੀ। ਜਿਹੜੀਆਂ ਗੱਲਾਂ ਕਰਦੇ ਸੱਚ ਤਾਂ ਦੱਸਣ ਨਾ, ਕਿੰਨੇ ਦੀ ਲੀਡ ਹੋਈ ਜੀ? ਮੈਨੂੰ ਤਾਂ ਥੋੜਾ ਕਮਜ਼ੋਰੀ ਆ ਹਿਸਾਬ 'ਚ, ਕਿੰਨੇ ਦੀ ਲੀਡ ਹੋਈ ਹੈ ਜੀ? ਬਾਈ ਹਜ਼ਾਰ ਵੋਟ ਪਈ ਹੋਈ ਆ ਆਮ ਆਦਮੀ ਨੂੰ, ਬੀਜੇਪੀ ਨੂੰ ਲੀਡ ਉਹਨਾਂ ਦੀ ਜਿੰਨੀ ਟੋਟਲ ਵੋਟ ਆ ਉਸ ਤੋਂ ਬਾਅਦ ਆਪਣੀ ਲੀਡ ਆ ਤੇਈ ਹਜ਼ਾਰ। ਤੇ ਇਹ ਜੀਵਨ ਗੁਪਤਾ ਜੀ ਇਸ ਵਾਰ ਤਾਂ ਸੀਟ ਇੱਕ ਆ, ਸਾਰਾ ਜ਼ੋਰ ਬੀਜੇਪੀ ਨੇ ਉਰੇ ਲਾਇਆ ਵਾ ਤੇ ਕਮੀ ਰਹਿ ਜੂ ਕੋਈ? ਇਸ ਕਰਕੇ ਇਹ ਵੈਸਟ ਹਲਕਾ ਜਿਹੜਾ ਹੈ ਉਹ ਬਹੁਤ ਬੀਜੇਪੀ ਦਾ ਸਭ ਤੋਂ ਵਧੀਆ ਹਲਕਾ ਹੈ। ਇਸੇ ਕਰਕੇ ਗਲੀ ਗਲੀ ਭਗਵੰਤ ਮਾਨ ਫਿਰ ਰਿਹਾ। ਜੇ ਪਤਾ ਹੋਵੇ ਜਿੱਤਦੇ ਆ ਉਰੇ ਫਿਰ ਕਾਹਨੂੰ ਫਿਰਨ? ਇਸੇ ਕਰਕੇ ਕੇਜਰੀਵਾਲ ਰੋਜ਼ ਗਲੀ ਗਲੀ ਫਿਰਦੇ। ਇੱਕ ਮਿੰਟ ਮੈਨੂੰ ਗੱਲ ਦੱਸਿਓ, ਸਾਡੇ ਰਾਜ ਸਰਪੰਚ ਸਾਹਿਬ ਬੈਠੇ ਆ, ਮੈਨੂੰ ਤੁਸੀਂ ਦੱਸਿਓ ਇਲੈਕਸ਼ਨ ਕਿੱਦਣ ਆ ਭਲਾ ਆਪਣੀ ਤੇ ਰਿਜ਼ਲਟ ਕਿੱਦਣ ਆ? ਇੱਕ ਮਿੰਟ ਕੇਜਰੀਵਾਲ ਸਾਹਿਬ ਵਾਲੀ ਕੱਲ ਵਾਲੀ ਜਦੋਂ ਮੰਤਰੀ ਬਣਾ ਰਹੇ ਹੋ, ਉਹ ਮੈਨੂੰ ਇੱਕ ਮਿੰਟ ਕੱਢ ਕੇ ਦਿਓ ਕੋਈ ਵੀ ਸਪੀਚ। ਆਪਣਾ ਮਨਕੁਸ਼ ਆਇਆ ਕਿ ਨਹੀਂ ਰਹਿ ਗਿਆ?
ਹਾਂਜੀ ਹਾਂਜੀ।
ਇੱਥੇ ਦਾ ਡਾਟਾ ਵੀ ਕੱਢ ਵਾਰਡ ਦਾ, ਪਾਰਲੀਮੈਂਟ ਦਾ।
ਆ ਰਿਹਾ ਸਰ ਵਾਰਡ ਦਾ ਡਾਟਾ ਜੀ।
ਆ ਇੱਕ ਮਿੰਟ ਦਾ ਸਪੀਚ ਕੱਢ।
ਜੀ ਸਰ।
ਆਪਾਂ ਕੱਲ ਪਰਸੋਂ ਕਹਿਤਾ ਵੀ ਭਗਵੰਤ ਮਾਨ ਮੁੱਕਰ ਗਿਆ ਮੰਤਰੀ ਬਣਾਉਣ, ਤੇ ਉਹਨੇ ਕਿਹਾ ਵੀ ਐਮਐਲਏ ਭਾਈ ਸਾਰੇ ਨੇ, ਕਿਸੇ ਨੂੰ ਵੀ ਬਣ ਸਕਦਾ, ਕਿਉਂ ਸੰਜੀਵ ਅਰੋੜਾ? ਹੁਣ ਕੱਲ ਕੇਜਰੀਵਾਲ ਨੇ ਕਿੱਡਾ ਝੂਠ ਬੋਲਿਆ। ਕੇਜਰੀਵਾਲ ਕਹਿ ਰਿਹਾ, ਮੈਂ ਤੁਹਾਨੂੰ ਸੁਣਾਉਣਾ ਮਾਈਕ 'ਚ, ਵੋਟਾਂ ਕਹਿੰਦਾ ਕਿੱਦਣ ਨੇ? ਉੱਨੀ ਤਰੀਕ ਨੂੰ। ਅਸੀਂ ਮੰਤਰੀ ਕਿੱਦਣ ਬਣਾ ਦੇਣਾ? ਵੀਹ ਤਰੀਕ ਨੂੰ। ਮੈਂ ਸੁਣ ਲਿਆ, ਇੱਥੋਂ ਹੀ ਝੂਠ ਕਹਿੰਦਾ ਉੱਨੀ ਨੂੰ ਵੋਟਾਂ, ਵੀਹ ਨੂੰ ਅਸੀਂ ਇਹਨੂੰ ਮੰਤਰੀ, ਉਹ ਰਿਜ਼ਲਟ ਤਾਂ ਤੇਈ ਨੂੰ ਆਉਣਾ।
ਇੰਨੀ ਕਾਹਲੀ ਆ ਉਹਨੂੰ ਰਾਜ ਸਭਾ ਖੋਹਣ ਦੀ, ਇੰਨੀ ਕਾਹਲੀ ਆ ਉਹਨੂੰ ਰਾਜ ਸਭਾ ਖੋਹਣ ਦੀ ਸੰਜੀਵ ਅਰੋੜਾ ਦੀ ਵੀ ਮੈਂ ਰਾਜ ਸਭਾ ਖੋਹਣੀ, ਉਹਨੂੰ ਐਮਐਲਏ ਦਾ ਕੀ ਮਤਲਬ ਆ? ਮੈਂ ਤੁਹਾਨੂੰ ਹੁਣੀ ਸੁਣਾਉਣਾ ਬੋਲਦਾ ਹੋਇਆ ਜਦੋਂ ਉਹਨੇ ਤੁਸੀਂ ਕੱਢੋ ਆਜੋ, ਧੰਨਵਾਦ ਤੁਹਾਡਾ ਪਹਿਲਾਂ ਤਾਂ।
ਸਰ। ਸਰ।
ਮਤਲਬ ਔਨ ਕਰ, ਔਨ ਕਰੋ।
ਹੈਲੋ।